ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋਗਾ ਸਿੰਘ ਉਡਾਲਾ ਰੰਗਰੇਟੇ ਸਿੰਘ ਸਵਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਦੇ ਹੋਣ ਦੇ ਨਾਤੇ ਅੱਜ ਸਾਡੇ ਕੋਲ ਭੈਣ ਸਰਜੀਤ ਕੌਰ ਪਤਨੀ ਮੇਜਰ ਸਿੰਘ ਵਾਸੀ ਓਟਿਆਲ ਤਹਿਸੀਲ ਜ਼ਿਲ੍ਹਾ ਅਮਰਸਰ ਨੇ ਇੱਕ ਹਲਪਿਆ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਗਵਾਂਡੀਆਂ ਵੱਲੋਂ ਜਿਹੜਾ ਵਾ ਜਬਰੀ ਸਾਡੇ ਘਰ ਰਾਤ 11 ਵਜੇ ਕੰਧਾਂ ਟੱਪ ਕੇ ਹਮਲਾ ਕਰਨ ਦੀ ਕੋਸ਼ਿਸ਼ ਨਾਲ ਆਏ ਆ ਔਰ ਨਾਲ ਦੀ ਨਾਲ ਇਹ ਭੈਣ ਨੇ ਇਹ ਵੀ ਵਿੱਚ ਐਲੀਕੇਸ਼ਨ ਲਾਇਆ ਕਿ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਉਹਦੇ ਜਿਹੜੇ ਤਨ ਦੇ ਕੱਪੜੇ ਪਾੜੇ ਗਏ ਆ ਔਰ ਉਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਬੇਟਾ ਲੱਗੇ ਸੁੱਤਾ ਸੀ ਉਹਨੂੰ ਜਾਨੋਂ ਖਤਮ ਕਰਨ ਦੀ ਇਰਾਦੇ ਨਾਲ ਜਿਹੜਾ ਵਾ ਕੋਠੇ ਤੋਂ ਸੁੱਟਿਆ ਗਿਆ ਵਾ ਔਰ ਕੋਠੇ ਤੋਂ ਸੁੱਟਣ ਦੇ ਨਾਲ ਉਹਦਾ ਜਿਹੜਾ ਵਾ ਰੀਡ ਦੀ ਹੱਡੀ ਦਾ ਜਿਹੜਾ ਮਣਕਾ ਵਾ ਉਹ ਪ੍ਰੈਸ ਹੋ ਗਿਆ ਜੋ ਡਾਕਟਰਾਂ ਨੇ ਦੱਸਿਆ ਔਰ ਇਹਦੇ ਵਿੱਚ ਜਿਹੜੀ ਇਹਨਾਂ ਨੂੰ ਸ਼ਹਿਦ ਦਿੱਤੀ ਆ ਕਿਉਂਕਿ ਸੋਈਆਂ ਦੇ ਕੁਝ ਮੁਲਾਜ਼ਮਾਂ ਜਿਨ੍ਹਾਂ ਨੇ ਸ਼ਹਿਦ ਦਿੱਤੀ ਆ ਉਹਨਾਂ ਦੀ ਸ਼ਹਿ ਕਾਰਨੀ ਇਹ ਸਾਰਾ ਕੁਝ ਹੋਇਆ ਵਾ ਜਿਹਦੀ ਅੱਜ ਐਸਐਸਪੀ ਅਮਰਸਰ ਦਿਹਾਤੀ ਨੂੰ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ ਔਰ ਇਨਸਾਫ ਦੀ ਮੰਗ ਕੀਤੀ ਗਈ ਆ ਐਸਐਸਪੀ ਅਮਰਸਰ ਦਿਹਾਤੀ ਨੇ ਇਹ ਸਾਰਾ ਮਸਲਾ ਬੜੀ ਗੰਭੀਰਤਾ ਨਾਲ ਵਾਚਣ ਤੋਂ ਬਾਅਦ ਐਸਐਚਓ ਹੇਰਕਮਾਲ ਦੀ ਡਿਊਟੀ ਲਾਈ ਗਈ ਆ ਕਿ ਪੀੜਤ ਨੂੰ ਜਿਹੜਾ ਵਾ ਇਨਸਾਫ ਦਿਵਾਇਆ ਜਾਵੇ ਔਰ ਅਸੀਂ ਵੀ ਪ੍ਰਸ਼ਾਸਨ ਨੂੰ ਜਥੇਬੰਦੀ ਵੱਲੋਂ ਅਪੀਲ ਕਰਦੇ ਆਂ ਇਹ ਭੈਣ ਸਰਜੀਤ ਕੌਰ ਨੂੰ ਜਿਹੜਾ ਵਾ ਜਿਹੜਾ ਇਹਨਾਂ ਨੇ ਕੇਸ ਦੇ ਸਬੰਧੀ ਬਰਖਾਸਤਾਂ ਦਿੱਤੀਆਂ ਉਹਨੂੰ ਉੱਚ ਪੱਧਰੀ ਜਾਂਚ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਕਾਰਨ ਕਿਸਮੇ ਤੇ ਇੱਕ ਹੋਰਸਨਾ ਐਪੋਜੀ ਕਰਨਾ ਕਿਸੇ ਦੇ ਘਰ ਵੀ ਆ ਜਾਣਾ ਤੇ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਬਜਾਏ ਹੋਰ ਕਿਸੇ ਪਾਰਟੀ ਨਾਲ ਕਰਵਾ ਕਾਰਨ ਇਹ ਸਾਹਮਣੇ ਆਇਆ ਜੀ ਕਿ ਇਹਨਾਂ ਦਾ ਇੱਕ ਲੜਕਾ ਸੀ ਆਹ ਉਹਤੇ 376 ਦਾ ਪਰਚਾ ਦਰਜ ਹੈ। ਔਰ ਉਹ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਇਨਕੁਆਰੀ ਲਵਾ ਰਹੇ ਆ ਪਰਚੇ 'ਚ ਉਹ ਨਜਾਇਜ਼ ਪਾਇਆ ਗਿਆ ਵਾ ਵੇਖੋ ਜੀ ਇਹ ਤੇ ਪੁਲਿਸ ਦਾ ਮੈਟਰ ਆ ਕਿ ਉਹਨਾਂ ਨੇ ਜਿਹੜੀ ਜਾਂਚ ਕਰਨੀ ਆਪਣੀ ਬਾਕੀ ਕੋਰਟ ਦਾ ਹੈਗਾ ਵਾ ਕਿ ਕੋਰਟ ਆਪਣੀ ਜਾਂਚ ਕਰਕੇ ਦੱਸੇਗੀ ਵੀ ਸਹੀ ਆ ਕਿ ਗਲਤ ਆ ਪਰਚਾ ਕੀਤਾ ਗਿਆ ਜਿਹੜਾ ਵਿਰੋਧੀ ਧਿਰ ਨੇ ਆਣ ਕੇ ਬਦਲਾ ਬਦਲੇ ਦੀ ਭਾਵਨਾ ਨਾਲ ਇਹਨਾਂ ਤੇ ਅਟੈਕ ਕੀਤਾ ਉਹ ਬਿਲਕੁਲ ਗਲਤ ਆ ਉਹ ਜਿਹੜਾ ਕਾਨੂੰਨ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਕਿ ਕਾਨੂੰਨ ਹੱਥ 'ਚ ਲਿਆ ਜਾਵੇ ਬੇਟੇ ਨੂੰ ਜੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਜਦੋਂ ਕੋਠੇ ਤੋਂ ਡਿੱਗਾ ਉਹ ਮੁੱਦਾ ਇਦਾਂ ਡਿੱਗਾ ਤੇ ਉਹਦਾ ਜਿਹੜਾ ਵਾ ਰੀਡ ਦੀ ਹੱਡੀ ਦਾ ਮਣਕਾ ਜਿਹੜਾ ਪ੍ਰੈਸ ਹੋ ਗਿਆ ਪੁਰਾਣੀ ਨਾਲ ਜੀ ਬੇਟੇ ਨਾਲ ਸੀ ਜਿਹੜਾ ਨਹੀਂ ਨਹੀਂ ਪੁਰਾਣੀ ਬੇਟੇ ਪੁਰਾਣੀ ਨਾਲ ਜੀ ਕਿੰਨਾ ਨਾਲ ਸੀ ਪੁਰਾਣੀ ਇਹਨਾਂ ਦੇ ਪਰਿਵਾਰ ਨਾਲ ਇਹ ਦੱਸਦੇ ਆ ਕਿ ਹੱਡੀ ਨਾਲ ਪਿੱਛੇੋਂ ਇਦਾਂ ਕੋਈ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀ ਬਾਜੀ ਦੇ ਕਾਰਨ ਰੰਜਿਸ਼ ਬਾਜੀ ਚੱਲਦੀ ਆ ਰਹੀ ਹੈ ਔਰ ਉਹ ਤੋਂ ਉਸੇ ਤਹਿਤ ਹੀ ਇਹਨਾਂ ਦਾ ਜਿਹੜਾ 376 ਦਾ ਪਰਚਾ ਬੇਟੇ ਦਾ ਝੂਠਾ ਨਾਲ ਕਰਵਾਇਆ ਗਿਆ ਮਤਲਬ ਇਹ ਮੈਟਰ ਹੈ ਗਾਜੀਤ ਵੀ 30 ਦਫਤਰ ਪਹੁੰਚਿਆ ਹਾਂ ਜੀ ਪਾਜੀ ਮਤਲਬ 21 ਤਰੀਕ ਨੂੰ ਰਾਤ ਨੂੰ 11 ਵਜੇ ਇਹ ਗੱਲ ਹੋਈ ਹੈ ਆਪਣੇ ਨਾਲ ਵੀ ਮਤਲਬ ਉਹ ਮੁੰਡੇ ਨੂੰ ਕੋਠੇ ਤੇ ਥਲੇ ਸੁੱਟਿਆ ਤੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਪਾਂਡੀਆਂ ਵੱਲੋਂ ਕਿਹਨਾਂ ਵੱਲੋਂ ਕੀਤਾ ਗਿਆ ਪਾਂਡੀਆਂ ਵੱਲੋਂ ਅੱਛਾ ਜੀ ਤੁਸੀਂ ਸੀ ਹਾਂਜੀ ਹਾਂਜੀ ਅੱਛਾ ਤੇ ਕਿੰਨੇ ਜਾਣੇ ਸੀਗੇ ਅੱਜ ਦੋ ਜਾਣੇ ਅੱਛਾ ਤੁਹਾਡਾ ਮੁੰਡਾ ਛਡਾਉਣ ਆਇਆ ਸੀ ਹਾਂਜੀ ਹਾਂਜੀ ਛਡਾਉਣ ਆਇਆ ਸੀ ਮੇਰਾ ਤੇ ਮੁੰਡੇ ਨੂੰ ਉਹਨਾਂ ਨੇ ਕੋਠੇ ਤੇ ਥਲੇ ਹਾਂਜੀ ਮੁੰਡੇ ਨੂੰ ਕੋਠੇ ਤੇ ਥਲੇ ਸੁੱਟਿਆ ਤੁਸੀਂ ਇਹਦੀ ਕੰਪਲੇਨਟ ਕੀਤੀ ਸੀ ਨਹੀਂ ਹਾਂ ਜੀ ਕਿਤੇ ਕੋਈ ਕਾਰਵਾਈ ਕੀਤੀ ਕੋਈ ਕੁਝ ਨਹੀਂ ਕੀਤੀ ਉਹਨਾਂ ਨੇ ਅਹੀਂ ਮੁੰਡੇ ਵੱਲ ਰਹਿ ਗਏ ਨਾ ਮੁੰਡੇ ਨੂੰ ਦਾਖਲ ਕਰਾਇਆ ਸੀ ਪਰ ਨਹੀਂ ਸਾਡੀ ਸੁਣੀ ਨਹੀਂ ਕਿਸੇ ਨੇ ਹਾਂ ਜੀ ਸੁਣੀ ਨਹੀਂ ਕਿਸੇ ਨੇ ਜòn ਜੱਥੇ ਬੰਦੀ ਕੋ ਬੁੱਧੀਓ ਐਸਐਸਪੀ ਤਸੰਗਲੇਵ ਕੀ ਕੀਤਾ ਉਹ ਉਹ ਕਹਿੰਦੇ ਕਹਾਂਗੇ ਤਾਂ ਜੀ ਕਿੱਥੋਂ ਰਹਿਣਾ ਬਲੋ ਟੰਡੋ ਠੀਆਂ ਦੇ ਅੱਜ ਤੁਸੀਂ ਵਿਆਹ ਦੀ ਦਫਤਰ ਆਏ ਕੀ ਸਾਰਾ ਨਾ ਹਾਂ ਜੀ ਅਹੀਂ ਨਾ ਸਰ ਇੱਕ ਇੱਕੇ ਤਰੀਕ ਰਾਤ ਰਾਤ 11 ਵਜੇ ਇਹ ਸੁੱਤੇ ਪਏ ਸੀ ਦੋ ਗਵਾਂਢੀ ਆਏ ਸੀ ਉਹਨਾਂ ਨੇ ਇਹਨਾਂ ਨਾਲਾਂ ਨੇ ਜਬਰਦਸਤੀ ਕੀਤੀ ਪਹਿਲਾਂ ਫਿਰ ਹਾਂਜੀ ਕਪ ਇਹਨਾਂ ਦੇ ਕੱਪੜੇ ਪਾੜੇ ਫਿਰ ਇਹਨਾਂ ਦੇ ਮੁੰਡੇ ਨੇ ਵੇਖ ਲਿਆ ਫਿਰ ਉਹਨੂੰ ਚੁੱਕ ਕੇ ਉਹਨਾਂ ਨਾਲੇ ਕੋਠੇ ਤੋਂ ਸੁੱਟ ਦਿੱਤਾ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਥੇ ਬੰਦੀਆਂ ਦੇ ਨਾਲ ਐਸਪੀ ਐਸਐਸਪੀ ਦੇ ਦਫ਼ਤਰ ਪਹੁੰਚੇ ਆ ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਤੁਹਾਨੂੰ ਇਨਸਾਫ ਮਿਲੇਗਾ ਆਜੀ ਬੱਬਾਈ ਕੀ ਨਾਹੀ ਦੱਸੋ ਨਾ ਕਸ਼ਮੀਰ ਸਨ ਅੱਜ ਤੱਕ ਵੀ ਰਹਿਣ ਵਾਲੇ ਐਂਡ ਆਪਣਾ ਉਠਿਆ ਜੀ ਕੀ ਮੈਟਰ ਆ ਰਹਾ ਪਹਿਲੀ ਇਹ ਵੇਖੋ ਜੀ ਦੋ ਗਵਾਂਡੀਆਂ ਦੇ ਦੋ ਮੁੰਡੇ ਆਏ ਆ ਉਹ ਭੱਜ ਕੇ ਤੇ ਕੋਠੇ ਤੇ ਚੜ ਗਏ ਆ ਉੱਥੇ ਤੇ ਚੜ ਕੇ ਆਣ ਕੇ ਆ ਬੀਬੀ ਨਾਲ ਜ਼ਬਰਦਸਤੀ ਕਰਨ ਲੱਗ ਪਏ ਤੁਹਾਡੀ ਐਪੀ ਕੌਣ ਲੱਗਦੀ ਜੀ ਸਾਡੀ ਨੌ ਆ ਜੀ ਜ਼ਬਰਦਸਤੀ ਕਰਦਿਆਂ ਉਹ ਮੇਰਾ ਪੋਤਰਾ ਉਠਿਆ ਜੇ ਉਹਨੇ ਉੱਠ ਕੇ ਵੇਖਿਆ ਵੀ ਇਹ ਕੀ ਹੁੰਦਾ ਉਹਨਾਂ ਨੇ ਇਹਨੂੰ ਛੱਡ ਕੇ ਤੇ ਭੱਜ ਕੇ ਉਹਨੂੰ ਫੜ ਲਿਆ ਉਹਨੂੰ ਫੜ ਕੇ ਤੇ ਕੋਠੇ ਤੋਂ ਥੱਲੇ ਸੁੱਟ ਦਿੱਤਾ ਸੁੱਟ ਕੇ ਉਹ ਜ਼ਬਰਦਸਤੀ ਦੇ ਕੱਪੜੇ ਪਾੜਨ ਦਾ ਫਿਰ ਗਏ ਜੀ ਇਹਦੀ ਕੰਪਲੇਂਟ ਲਿਖਾਈ ਤੁਸੀਂ ਨਹੀਂ ਜੀ ਕੰਪਲੇਂਟ ਮੇਰੀ ਗੱਲ ਸੁਣੋ ਲਿਖਾਈ ਆ ਨਾ ਤੇ ਉਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਐਸਐਸਪੀ ਦਫ਼ਤਰ ਪੁੱਜੇ ਅੱਜ ਐਸਐਸਪੀ ਸਾਹਿਬ ਦੇ ਦਫ਼ਤਰ ਪੁੱਜੇ ਆਪਾਂ ਤੇ ਅੱਜ ਫਿਰ ਆਪਾਂ ਹਾਂਜੀ ਉਹਨਾਂ ਨੇ ਭਰੋਸਾ ਦਵਾਇਆ